ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਦਿਖਾਵਾਂਗੇ, ਦੋ ਵਹਿੜਾਂ ਵਾ ਤੇ ਇੱਕ ਤੋਕੜ ਗੱਭਣ ਝੋਟੀ ਆ। ਤੇ ਆਪਾਂ ਪਹੁੰਚੇ ਹਾਂ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ। ਜੱਗੇ ਵੀਰ, ਤੁਸੀਂ ਲੇਟ ਹੋ ਗਏ, ਦੋ ਟਾਪ ਕਲਾਸ ਆਪਾਂ ਕੋਲ ਝੋਟੀਆਂ ਹਰਿਆਣੇ ਦੀਆਂ ਆਈਆਂ ਸੀ ਕੱਲ।
ਅੱਛਾ ਜੀ।
ਤੁਹਾਨੂੰ ਪਰਸੋਂ ਉਸ ਦਿਨ ਵੀਡੀਓ 'ਚ ਆਪਾਂ ਆਖਿਆ ਨਾ ਵੀ ਦੋ ਟੌਪ ਕਲਾਸ ਲਈਆਂ, ਤੇ ਉਹ ਤੁਸੀਂ ਮੁੜ ਕੇ ਕੱਲ੍ਹ ਤੁਹਾਡਾ ਟਾਈਮ ਨਾ ਲੱਗਾ ਤੇ ਕੱਲ ਵੀ ਵੇਖੀ ਆ।
ਹਾਂਜੀ ਹਾਂਜੀ। ਆਹ ਹਨੇਰਾ ਹੋ ਗਿਆ ਸੀ ਕੱਲ੍ਹ, ਉੱਧਰ ਗਏ ਫਿਰ ਤੇ ਆਉਂਦਿਆਂ ਹਨੇਰਾ ਹੀ ਬੜਾ ਹੋ ਗਿਆ ਸੀ।
ਹਾਂਜੀ ਹਾਂਜੀ।
ਤੇ
ਅੱਜ ਜੱਗੇ ਵੀਰ ਇੱਕ ਗਾਂ ਸੱਜਰ ਸੂਈ ਤੇ ਇੱਕ ਗੱਭਣ ਤੋਕੜ ਮੱਝ ਤੇ ਇੱਕ ਵੱਛੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
99454945।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀ ਸ਼ੁਰੂਆਤ।
ਆਹ ਦੱਸਿਓ ਵਹਿੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੀ?
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ, ਤੜਕੇ 4 ਵਜੇ ਦੀ ਸੂਈ ਆ ਤੇ ਮਗਰ ਵੱਛੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਹੁਣ ਆਪਾਂ ਮੰਨ ਲਓ ਵੀ ਜੋ ਜੋ ਕੋ ਬੈਠਾ ਨਹੀਂ ਜਾਂਦਾ, 5-6 ਕਿਲੋ ਬੋਲਾ ਚੋਇਆ ਜੋ, ਅਜੇ ਵੀ ਉਹਨਾਂ ਜਦੋਂ ਬਹਿੰਦੀ ਤੇ ਵਗਦਾ ਦੁੱਧ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਡਾਂ ਪਈਆਂ ਕਰਮ ਵਾਲੀ ਨੇ।
ਹਾਂ ਹਾਂ।
ਤੇ ਇਹਦਾ ਪਤਾ ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ?
ਪਹਿਲੇ ਸੂਏ 25 ਕਿਲੋ ਜੱਗੇ ਵੀਰ ਇਹਨੇ ਦੁੱਧ ਭਰਿਆ ਜੇ ਤੇ ਦੂਜਾ ਸੂਆ ਸੂਈ ਜੇ, ਐਤਕੀ ਪਲੱਸ ਕਰੂਗੀ।
ਅੱਛਾ ਜੀ। ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਬਣਾਈ ਆ ਤੇ 25 ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਚਵਾਇਆ ਵਾ ਤੇ ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਤਗੜੀ ਆ।
ਹਾਂ ਹਾਂ। ਇਹ ਕਹੇ ਜੀ
ਤੋਰ ਦੇ ਪੁੱਤ ਓਏ। ਹੂੰ।
ਜਵਾਕ ਹੀ ਹੈਗਾ ਪਿੱਛੇ ਵੀਰ ਜੀ?
ਵੱਛੀ ਹੈ ਜੱਗੇ ਵੀਰ।
ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ ਤੇ ਕਰੋ ਚੈੱਕ, ਐਨ ਪੰਡਾਂ ਪਾਈਆਂ ਤੇ ਭਲਵਾਨਾਂ ਵਾਂਗੂ ਡਈ ਆ ਤੁਰਨ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਐਤਕੀ ਕਿੰਨਾ ਕੁ ਚਵਾਊਗੀ ਦੁੱਧ?
ਦੁੱਧ ਜੱਗੇ ਵੀਰ ਇਹਨੇ 25 ਪਲੱਸ ਹੀ ਕਰਨਾ ਇਹਨੇ ਕਰਮ ਵਾਲੀ ਨਾਲ।
ਠੀਕ ਹੈ, ਠੀਕ ਹੈ ਜੀ।
ਹੈਗੀ ਵੀ ਕ੍ਰੋਸ ਸ਼ਾਹੀ ਵਾਲ ਦੇ ਵਿੱਚ ਆਪਾਂ ਕ੍ਰੋਸ ਆ।
ਠੀਕ ਹੈ, ਠੀਕ ਹੈ ਜੀ। ਹੈ ਵੀ ਬਾਈ ਜੀ ਕ੍ਰਾਸ ਵਿੱਚ ਜਾ ਗਈ
ਹਾਂ ਹਾਂ, ਕ੍ਰੋਸ ਹੈ, ਕ੍ਰੋਸ।
ਤੇ ਕ੍ਰਾਸ ਵਿੱਚ ਤੁਹਾਨੂੰ ਪਤਾ ਹੈਗਾ ਗਰਮੀ 'ਚ ਇਹੋ ਜਿਹੀਆਂ ਵਹਿੜਾਂ ਚੱਲਣੀਆਂ ਵਾ ਤੇ ਦੁੱਧ ਵੀ 25 ਪਲੱਸ ਚਵਾਈ ਜਾਊਗੀ।
ਹਾਂ, ਇਹੋ ਚੱਲਣੀ ਆ ਜੱਗੇ ਵੀਰ। ਹਾਂ,
ਤੇ ਲਾਗੇ ਤੋਂ ਮਾੜਾ ਜਿਹਾ ਦਿਖਾਇਓ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਜਿਹੜੀਆਂ ਵੈੜਾਂ ਦਾ ਤੁਹਾਨੂੰ ਪਤਾ ਵੀ 100 100 ਲੱਖ ਲੱਖ ਹੋਣ ਡਿਆ, ਅੱਗੋਂ ਤੁਸੀਂ ਦੱਸ ਦਿਓ ਕਿੰਨੇ ਦੇਈਏ।
ਹਾਂਜੀ ਹਾਂਜੀ। ਨਹੀਂ, ਆਪਣੇ ਸੌਦੇ ਜਾਇਜ਼ ਹੀ ਹੁੰਦੇ।
ਆਹੋ, ਆਪਣੇ ਜੱਗੇ ਵੀਰ ਜੀ ਜਾਇਜ਼ ਹੁੰਦੇ ਆ, ਆਪਾਂ 75 ਦੀ ਦੇ ਦਈਏ।
ਹਾਂਜੀ, ਫਿਰ ਉਹ 75 ਦੀ।
ਹਾਂਜੀ, ਕਰਾ ਲਓ ਜੋ ਕਰਾਉਣਾ ਜੱਗੇ ਵੀਰ ਤੁਸੀਂ।
ਚਲ ਕਰ ਦੋ ਮਾਣ ਤਾਣ ਫਿਰ ਹੋਰ। ਨਹੀਂ, ਦੱਸ ਦਿਓ ਆਪ ਜਿੱਥੇ ਕਿ ਛੱਡ ਹੀ ਦੇਣੀ।
ਜਿਹੜੀ ਆਪਾਂ ਦੇਣੀ 70 70 ਤੇ ਮੰਨ ਲਓ ਮਾਨਤਾਨ ਕਰ ਦਾਂਗੇ ਜੱਗੇ ਵੀਰ।
500।
500 ਨਾ ਕਰੀਏ, ਦੋ ਡਾ ਦਈਏ।
68।
68,000 ਦੀ ਹਾਂ ਨਾ ਦਵਾਂਗੇ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਸੱਜਰ ਸੂਈ ਆ ਬਿਲਕੁਲ ਤਾਜੀ ਤੇ ਜੇਰ ਜੂਰ ਅਜੇ ਨੇ ਪਾਉਣੀ ਆ ਤੇ 68,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਦੁੱਧ ਵੀ 25 ਪਲੱਸ ਚਵਾਈ ਜਾਣਾ ਇਹਨੇ ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ।
ਹਾਂ, ਤਾਜੇ ਪਾਉਣੀ ਆ। ਹਾਂ, 25 ਪਲੱਸ। ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ ਝੋਟੀ ਦੱਸਿਓ ਬਾਈ ਆ ਇਹਦੇ ਬਾਰੇ।
ਇਹ ਲੀਲੀ ਦੀ ਝੋਟੀ ਦੂਜਾ ਸੂਆ ਜੱਗੇ ਵੀਰ ਸੂਣੀ ਆ, 8 ਮਹੀਨਿਆਂ ਦੀ ਚੈੱਕ ਪਾਸ ਜੇ ਤੇ ਐ ਟਾਈਮ 6 ਕਿਲੋ ਦੁੱਧ ਜੇ।
ਅੱਛਾ ਜੀ। ਅੱਛਾ ਜੀ।
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ, ਆਪਣੀ ਘਰ ਦੀ ਝੋਟੀ ਆ ਨਾਲ ਦੇ ਕੋਈ।
ਠੀਕ ਹੈ, ਠੀਕ ਹੈ। ਅੱਛਾ ਜੀ।
ਇਹਨੇ ਪਹਿਲੇ ਸੂਏ ਜੱਗੇ ਵੀ 17-18 ਕਿਲੋ ਦੁੱਧ ਭਰਿਆ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 8 ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਦੇਣ ਦੀ ਯਾਰ, ਸੱਜਰ ਦਾ ਰਿਕਾਰਡ ਹੈਗਾ ਜੀ 16-17 ਲੀਟਰ।
ਹਾਂਜੀ ਹਾਂਜੀ। ਹਾਂ,
ਬਿਲਕੁਲ ਕੱਦ ਕਾਠ ਵੀ ਬਹੁਤ ਜ਼ਿਆਦਾ ਤਗੜਾ ਵਾ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਜ਼ਿਆਦਾ ਚੰਗਾ ਵਾ, ਐਨ ਗੋਲ ਕੀਤਾ ਸਿੰਗ ਪੂਰਾ।
ਪੂਰੀ ਵੱਡੀ ਝੋਟੀ ਆ ਜੱਗੇ ਵੀਰੇ।
ਕਰੋ ਜੀ ਚੈੱਕ, ਬਾਕੀ ਕਰਦੀ ਆ ਥੋੜਾ ਜਿਹਾ, ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਚਵਾਈ ਵੀਰ ਜੀ ਫਿਰ ਇਹਦੀ ਕਰ ਲਈ?
ਆ ਚਵਾਈ ਕਰ ਇੱਕੋ ਟਾਈਮ ਜੱਗੇ ਵੀਰ ਮਿਲਦੀ ਸਵੇਰੇ ਸਵੇਰੇ।
ਅੱਛਾ ਜੀ।
ਹਾਂ ਹਾਂ,
ਠੀਕ ਹੈ, ਠੀਕ ਹੈ। ਲਓ ਭਾਜੀ, ਇੱਕੋ ਟਾਈਮ ਹੀ ਮਿਲਦੀ ਆ।
ਪਰ ਕੋਈ ਜੱਗੇ ਵੀ ਟੀਕਾ ਟੂਕਾ ਨਹੀਂ ਇਹਨੇ ਲਾਉਣਾ, ਪਹਾੜੇ ਤੇ ਮਿਲਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਨਾ ਕਰਮਾਂ ਵਾਲੀਏ।
ਥੋੜਾ ਜਿਹਾ ਡਰਦੀ ਆ ਬਾਈ ਜੀ ਸਾਡੇ ਕੋਲੋਂ।
ਕੈਮਰੇ ਕਰਕੇ ਡਰਦੀ ਜੱਗੇ ਵੀਰੇ।
ਕੋਈ ਗੱਲ ਨਹੀਂ, ਕੋਈ ਨੀ। ਲਓ ਬਾਈ ਜੀ, ਬਾਕੀ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਜੱਗੇ ਵੀ ਤੁਹਾਨੂੰ ਪਤਾ ਵੀ ਦਿਨ ਤੇ ਗਿਣਤੀ ਤੇ 60 ਦਿਨ ਹੀ ਸਾਹਮਣੇ ਪੈਣੀ ਆ, ਹਨਾ?
ਹਾਂਜੀ। ਹਾਂਜੀ ਹਾਂਜੀ,
ਤੇ ਇਹ ਤੇ ਵਿਕਣੀ ਵੀ ਮੰਨ ਲਓ ਵੀ ਜੱਗੇ ਵੀ 1.5 ਲੱਖ ਦੀ ਜੇ ਕੱਲ ਨੂੰ ਤਿਆਰ ਕਰਕੇ ਵੇਚਣੀ ਹੋਵੇ ਤੇ।
ਬਿਲਕੁਲ ਸਹੀ ਗੱਲ ਆ ਜੀ।
ਹੁਣ ਜੱਗੇ ਵੀ ਲੱਖ ਦੀ ਦੇ ਦਈਏ,
ਕਰ ਦੋ ਮਾਨਤਾਨ ਚ ਫਿਰ।
ਕਰਾ ਲਓ ਜੋ ਕਰਾਉਣਾ।
ਨਹੀਂ, ਦੱਸ ਦੋ ਜਿੱਥੇ ਕਿ ਵੀ ਛੱਡ ਹੀ ਦੇਣੀ ਫਿਰ।
ਚੱਲ 90 ਦੀ ਜੱਗੇ ਵੀ ਦੇ ਦਾਂਗੇ।
90 ਦੀ?
ਹਾਂ।
ਚਲ ਕਰਦੇ ਫਿਰ ਹਜ਼ਾਰ ਖੰਡ ਹੋਰ।
ਹਾਂਜੀ,
ਛੱਡ ਦੇ ਹਜ਼ਾਰ ਖੰਡ ਫਿਰ ਹੋਰ।
ਛਡਾ ਲਓ ਜਿੰਨਾ ਛਡਾਉਣਾ।
ਦੋ ਛੱਡ ਦਈਏ ਫਿਰ।
ਹਾਂ ਨਾ ਜੱਗੇ ਵੀ ਜਿਹੜੀ ਪੂਰੇ 85,000 ਦੀ ਝੋਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 85,000 ਦੀ ਤੋਕੜ ਗੱਭਣ ਤੇ 8 ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ।
ਹਾਂ ਹਾਂਜੀ, 6 ਕਿਲੋ ਦੁੱਧ ਇੱਕੋ ਟਾਈਮ ਸਵੇਰੇ ਸਵੇਰ ਮਿਲਦੀ ਏ।
ਠੀਕ ਹੈ, ਠੀਕ ਹੈ। ਲਓ ਭਾਜੀ, 8 ਪਹਿਰੀ ਮਿਲਦੀ ਜੇ।
ਹਾਂਜੀ ਹਾਂਜੀ। ਹਾਂ,
ਤੇ ਚਲੋ ਬਾਕੀ ਹੁਣ ਛੱਡਣ ਦੀ ਤਾਂ ਵੈਸੇ ਛੱਡਣੀ ਚਾਹੀਦੀ ਆ।
ਛੱਡਣੀ ਚਾਹੀਦੀ ਜੱਗੇ ਵੀਰ, ਪਤਾ ਕੀ ਗੱਲ ਆ, ਤੁਹਾਨੂੰ ਫਿਰ ਪਤਾ ਹੀ ਆ, 10-15 ਦਿਨ ਚੋਲੀਏ।
ਅੱਛਾ ਜੀ।
ਹਾਂ, ਨਸਲ ਵਾਲੀ ਮੱਝ ਇਹਨੇ ਫੇਰ ਉਹਨੇ ਦੁੱਧ ਭਰੀ ਜਾਣਾ ਏ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਆ ਵੈੜ ਦੇ ਬਾਰੇ।
ਇਹ ਪਹਿਲਾ ਸੂਆ ਜੱਗੇ ਵੀ, ਸੂਈ ਮੂੰਹ ਖੀਰੀ ਹੈ ਜੇ।
ਅੱਛਾ ਜੀ।
ਹਾਂ, ਮਗਰ ਇਹਦੇ ਵੱਛਾ ਜੇ।
ਠੀਕ ਹੈ ਜੀ।
7 ਕਿਲੋ ਮੰਨ ਲਓ ਇਹਦੇ ਥੱਲੇ ਦੁੱਧ ਆ, ਸੂਈ ਨੂੰ 6-7 ਦਿਨ ਹੀ ਹੋਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਪਹਿਲਾ ਸੂਆ ਸੂਈ ਆ ਤੇ ਕ੍ਰਾਸ ਵਿੱਚ ਆ ਗਈ ਇਹ ਵੀ।
ਆਹ ਕ੍ਰੋਸ ਚ ਆ ਗਈ ਜੱਗੇ ਵੀਰੇ।
ਠੀਕ ਹੈ। ਲਓ ਜੀ, ਇਹ ਵੀ ਕ੍ਰਾਸ ਵਿੱਚ ਆ ਗਈ ਤੇ ਪਿੱਛੇ ਫੀਮੇਲ ਕਾਫ ਜੇ ਇਹਦੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਜੱਗੇ ਵੀ ਜਿੱਦਾਂ ਦੀ ਬਰੀਡ ਨੇ 10 ਕਿਲੋ ਕਰੀ ਜਾਣਾ ਰਮਾਨ ਨਾਲ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕ੍ਰਾਸ ਵਿੱਚ ਆ ਗਈ ਆ ਤੇ ਇਸ ਟਾਈਮ ਇਹਦੀ ਚਵਾਈ ਇਹਦੀ ਵੀ ਹੋ ਗਈ ਆ ਤੇ 7 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ। ਤੇ ਦੁੱਧ ਬਾਈ ਕਹਿੰਦਾ ਕਿ 10 ਲੀਟਰ ਇਹਨੇ ਚਵਾਈ ਜਾਣਾ ਵਾ ਤੇ ਜੇ ਕੋਈ ਵੀਰ ਭਰਾ ਸੇਵਾ ਵਾਲਾ ਰਹਿ ਜੂਗਾ ਤੇ ਦੁੱਧ ਚਲੋ ਚੰਗਾ ਚਵਾਈ ਜਾਊਗੀ।
ਚੰਗਾ ਚੋਈ ਜਾਊਗੀ।
ਸੂਈ ਨੂੰ ਵੀ ਕੋਈ ਅਜੇ 6-7 ਹੀ ਦਿਨ ਹੋਏ ਆ, ਬਿਲਕੁਲ ਤਾਜ਼ਾ ਬੱਚਾ ਜੇ। ਆਹ ਵਾਲਾ ਬਾਈ ਜੀ ਮੇਲ ਕਾਫ ਜਿਹਦੇ ਪਿੱਛੇ, ਕਰੋ ਚੈੱਕ ਤੇ, ਬਿਲਕੁਲ ਅਜੇ ਤਾਜ਼ਾ ਵਾ। ਇਹਦਾ ਕੀ ਮੁੱਲ ਵੀਰ ਜੀ ਫਿਰ?
ਜੱਗੀਏ ਵੀਰ, 25,000 ਦੀ ਦੇ ਦਈਏ।
ਜਾਣ ਤੋਂ ਜਾਇਜ਼ ਜੀ ਇਹਨੂੰ ਫਿਰ।
ਜਾਇਜ਼ ਜਾਣ ਦੀਏ।
ਜਾਣ ਦੀਏ।
ਚਲੋ 20 ਦੀ ਦੇ ਦਾਂਗੇ ਜੱਗੇ ਵੀਰ।
20 ਦੀ?
ਦੋ ਹੋਰ ਹਟਾ ਦਾਂਗੇ, 18,000 ਦੀ। ਹਾਂ ਨਾ ਦੋਵੇਂ ਜੱਗੇ ਵੀਰ।
ਲਓ ਬਾਈ ਜੀ, ਬਿਲਕੁਲ ਨਾਰਮਲ ਜਿਹਾ ਰੇਟ ਕਰਤਾ ਵਾ 18,000 ਦੇ ਵਿੱਚ ਸੱਜਰ ਸੂਈ ਵੈੜ ਤੇ ਦੁੱਧ ਵੀ 10 ਲੀਟਰ ਚਵਾਈ ਜਾਊਗੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇੱਧਰ ਝਾਤੀ ਮਾਰੋ, ਨੀਲੀ ਰਾਵੀ ਦੀ ਝੋਟੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ।
ਤੇ ਵੈੜ ਵੀ ਬਹੁਤ ਸਿਰੇ ਤੋਂ ਸਿਰੇ ਹੀ ਆ, ਚੈੱਕ ਕਰ ਸਕਦੇ ਤੁਸੀਂ। ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ ਤੇ ਦੁੱਧ 25 ਪਲੱਸ ਚਵਾਈ ਜਾਊਗੀ ਤੇ ਬਿਲਕੁਲ ਹੀ ਨਾਰਮਲ ਰੇਟ ਕੀਤਾ ਵਾ ਵੀਰ ਹਰਪਾਲ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।